ਜਿਹੜਾ ਤੁਸੀਂ ਇਹ weight ਦੇਖ ਰਹੇ ਹੋ, ਇਹ weight ਜਿਹੜਾ ਹੈ ਇਹ ਤਕਰੀਬਨ ਚੁਰਾਸੀ ਪੁਆਇੰਟ ਪੰਜ ਸੌ ਅੱਸੀ ਕਿਲੋ ਹੈ। ਇਹ ਹੱਥਾਂ ਦੇ ਨਾਲ ਵੀ ਨਹੀਂ ਚੱਕਿਆ ਤੇ ਲੱਤਾਂ ਦੇ ਨਾਲ ਵੀ ਨਹੀਂ ਚੱਕਿਆ, ਇਹ ਕੰਨ ਦੇ ਨਾਲ ਚੱਕਿਆ। ਔਰ ਇਹ ਗਿਨੀਜ਼ ਵਰਲਡ ਰਿਕਾਰਡ ਤੋੜਿਆ ਇਸ ਕੰਨ ਨੇ, ਕੰਨ ਦੇ ਕੰਨ ਦੇ ਭਾਰ ਨੂੰ ਚੱਕ ਕੇ। ਔਰ ਇਹ ਕੰਨ ਦੇ ਨਾਲ ਜਦੋਂ ਇਹ ਭਾਰ ਚੱਕਿਆ ਤਾਂ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਥਾਂ ਬਣਾ ਲਈ। ਤੇ ਖੁਰਾਕ ਕੀ ਖਾਂਦੇ ਹੋ?
ਮੇਰਾ ਪੰਜ ਕਿਲੋ ਦੇਸੀ ਘਿਓ ਹੈ ਜੀ, ਬਾਕੀ ਡਰਾਈ ਫਰੂਟ ਹੋ ਗਿਆ। ਤੇ
Ludhiana ਦੇ ਇੱਕ ਨੌਜਵਾਨ ਨੇ ਗਿਨੀਜ਼ ਵਰਲਡ ਰਿਕਾਰਡ ਤੋੜਿਆ। ਰਿਕਾਰਡ ਤੋੜਿਆ ਕਾਹਦਾ, ਉਹ ਵੀ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਨਾਲ ਨਾਲ ਔਰ ਗੱਲਬਾਤ ਵੀ ਕਰਾਂਗੇ। ਜਿਹੜਾ ਤੁਸੀਂ ਇਹ weight ਦੇਖ ਰਹੇ ਹੋ, ਇਹ weight ਜਿਹੜਾ ਹੈ ਇਹ ਤਕਰੀਬਨ ਚੁਰਾਸੀ ਪੁਆਇੰਟ ਪੰਜ ਸੌ ਅੱਸੀ ਕਿਲੋ ਹੈ ਔਰ ਇਹ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਇਹ ਭਾਰ ਚੱਕਿਆ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਜਿਹੜਾ ਚੁਰਾਸੀ ਪੁਆਇੰਟ ਪੰਜ ਸੌ ਅੱਸੀ ਕਿਲੋ ਭਾਰ ਹੈ, ਇਹ ਕਿਹੜਾ ਚੱਕਣਾ ਬੜਾ ਔਖਾ, ਕਿਉਂਕਿ ਜਿਮ ਦੇ ਵਿੱਚ ਤਾਂ ਕਈ ਨੌਜਵਾਨ ਤੁਸੀਂ ਦੇਖਦੇ ਹੋ ਕਿ ਭਾਰ ਚੱਕਦੇ ਨੇ ਆਪਣੇ ਹੱਥਾਂ ਦੇ ਨਾਲ, ਕਈ ਵਾਰ ਲੱਤਾਂ ਦੇ ਨਾਲ ਭਾਰ ਵੀ ਉੱਪਰ ਥੱਲੇ ਕਰਦੇ ਨੇ। ਤੁਸੀਂ ਇਹ ਸੋਚ ਰਹੇ ਹੋਵੋਗੇ, ਪਰ ਨਹੀਂ, ਇਹ ਜਿਹੜਾ ਮੈਂ ਭਾਰ ਦਿਖਾ ਰਿਹਾ ਤੁਹਾਨੂੰ, ਇਹ ਚੁਰਾਸੀ ਪੁਆਇੰਟ ਕੁਛ ਭਾਰ ਜਿਹੜਾ ਹੈਗਾ, ਇਹ ਹੱਥਾਂ ਦੇ ਨਾਲ ਵੀ ਨਹੀਂ ਚੱਕਿਆ ਤੇ ਲੱਤਾਂ ਦੇ ਨਾਲ ਵੀ ਨਹੀਂ ਚੱਕਿਆ, ਇਹ ਕੰਨ ਦੇ ਨਾਲ ਚੱਕਿਆ। ਹੁਣ ਤੁਸੀਂ ਹੈਰਾਨ ਹੋਏ ਸੁਣ ਕੇ, ਔਰ ਉਹ ਕੰਨ ਦੇ ਮੈਂ ਹਾਲਾਤ ਦਿਖਾ ਦੇਣਾ। ਇੱਕ ਪਾਸੇ ਉਹ ਤਸਵੀਰਾਂ ਵੀ ਚੱਲ ਰਹੀਆਂ ਨੇ, ਜਿਹੜੀਆਂ ਤਸਵੀਰਾਂ ਦੇ ਵਿੱਚ ਨੌਜਵਾਨ ਕੰਨਾਂ ਦੇ ਨਾਲ ਉਹ ਭਾਰ ਚੱਕ ਰਿਹਾ ਔਰ ਕਿਵੇਂ ਭਾਰ ਚੱਕ ਕੇ ਉਸ ਤੋਂ ਬਾਅਦ ਕਿੰਨੇ ਜੋਸ਼ ਦੇ ਵਿੱਚ ਉਹ ਆਪਣੀ ਪੂਰੀ ਕੰਨ ਦੀ ਤਾਕਤ ਦਿਖਾ ਰਿਹਾ। ਔਰ ਇਹ ਕੰਨ ਦੇ ਹਾਲਾਤ ਦੇਖੋ, ਔਰ ਇਹ ਗਿਨੀਜ਼ ਵਰਲਡ ਰਿਕਾਰਡ ਤੋੜਿਆ ਇਸ ਕੰਨ ਨੇ, ਕੰਨ ਦੇ ਕੰਨ ਦੇ ਭਾਰ ਨੂੰ ਚੱਕ ਕੇ। ਔਰ ਇਹ ਕੰਨ ਦੇ ਨਾਲ ਜਦੋਂ ਇਹ ਭਾਰ ਚੱਕਿਆ ਤਾਂ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਥਾਂ ਬਣਾ ਲਈ। ਔਰ ਮੈਂ ਇਸ ਨੌਜਵਾਨ AmrikSingh ਕੋਲੋਂ ਇਹ ਵੀ ਪੁੱਛਾਂਗਾ ਕਿ ਇਹ ਜਿਹੜੀ ਪ੍ਰੈਕਟਿਸ ਹੈ, ਕਿਉਂਕਿ ਇਹ ਤੁਸੀਂ ਘਰ ਦੇ ਵਿੱਚ ਟਰਾਈ ਨਹੀਂ ਕਰਨਾ ਕਿ ਕੰਨਾਂ ਦੇ ਨਾਲ ਭਾਰ ਚੱਕਣਾ ਸ਼ੁਰੂ ਕਰ ਦਿਓ ਇਹ ਤਸਵੀਰਾਂ ਦੇਖਣ ਤੋਂ ਬਾਅਦ, ਕਿਉਂਕਿ ਇਹ ਨੁਕਸਾਨ ਹੋਵੇਗਾ। ਇਹ ਬੜੇ ਸਾਲਾਂ ਦੀ ਮਿਹਨਤ ਹੈ AmrikSingh ਦੀ ਔਰ ਬੜੇ ਸਾਲ ਇਹਨੇ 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 ਮਿਹਨਤ ਕੀਤੀ ਹੈ ਇਸ ਭਾਰ ਨੂੰ ਚੱਕਦੇ ਚੱਕਣ ਵਾਸਤੇ, ਇੱਥੋਂ ਤੱਕ ਭਾਰ ਪਹੁੰਚਿਆ, ਕਿਉਂਕਿ ਪਹਿਲੇ ਪੰਜ ਕਿਲੋ ਚੱਕਿਆ, ਫਿਰ ਦਸ ਕਿਲੋ ਚੱਕਿਆ, ਇਸੇ ਤਰ੍ਹਾਂ ਕਈ ਮਹੀਨੇ ਲੱਗੇ ਹੋਣਗੇ। ਇਹ ਇਹ ਹੂੰ।
ਲੱਗੇ ਜੀ ਮੈਨੂੰ ਮੈਨੂੰ ਘੱਟੋ ਘੱਟ ਇੱਕ ਸਾਲ ਲੱਗ ਗਿਆ ਜੀ ਪ੍ਰੈਕਟਿਸ ਕਰਦੇ ਕਰਦੇ ਨੂੰ।
ਹੂੰ। ਹੂੰ।
ਇੱਕ ਸਾਲ 'ਚ ਜਦੋਂ ਤੋਂ ਸੱਤਰ ਕਿਲੋ ਚੱਕਿਆ ਸੀ ਕੁਛ ਨਹੀਂ ਹੋਇਆ।
ਹੂੰ।
ਜਦੋਂ ਸੱਤਰ ਤੋਂ ਪਲੱਸ ਹੋ ਗਿਆ ਮੈਂ, ਫਿਰ ਕੰਨ ਮੇਰਾ ਕਾਫੀ ਵਾਰ ਫਾਟ ਗਿਆ।
ਤੇ ਹੁਣ ਵੀ ਮੈਂ ਚੱਕਿਆ ਵਾ, ਹੁਣ ਵੀ ਮੇਰਾ ਕੰਨ ਪਾਟ ਗਿਆ ਹਲਕਾ ਜਿਹਾ, ਤੇ ਹੁਣ ਘੱਟੋ ਘੱਟ ਇੱਕ ਹਫ਼ਤਾ ਮੇਰੇ ਦਰਦ ਹੋਊਗਾ ਕੰਨ ਦੇ ਵਿੱਚ।
ਹੂੰ। ਹੂੰ।
ਸੋ ਔਖਾ ਤਾਂ ਹੈਗਾ ਵਾ, ਲੇਕਿਨ ਇੰਡੀਆ ਦਾ ਨਾਮ ਰੋਸ਼ਨ ਕਰਨ ਲਈ ਇਹ ਸਭ ਮੈਂ।
ਕਿੰਨਾ ਕੁ ਦਰਦ ਹੁੰਦਾ ਵੈਸੇ ਜਦੋਂ ਭਾਰ ਚੱਕਿਆ ਜਾਂਦਾ?
ਦਰਦ ਤਾਂ ਪੁੱਛੋ ਹੀ ਨਾ, ਮੇਰਾ ਜਿਹੜਾ ਕੰਨ ਆ ਜਿਹੜਾ ਕਾਲਾ ਹੋ ਜਾਂਦਾ ਵਾ, ਤੇ ਇੱਕ ਹਫ਼ਤਾ ਮੇਰੀ ਗਰਦਨ ਸੈੱਟ ਨਹੀਂ ਰਹਿੰਦੀ, ਦਰਦ ਹੀ ਹੋ ਜਾਂਦੀ ਇੱਕ ਹਫ਼ਤਾ।
ਪਰ ਇੰਨਾ ਦਰਦ ਲੈਣਾ, ਏਦਾਂ ਕੰਨਾਂ ਦੇ ਨਾਲ ਭਾਰ ਚੱਕਣਾ, ਕਿਉਂਕਿ ਜਿਹੜੇ ਨੌਜਵਾਨ ਜਿੰਮ ਜਾਂਦੇ ਨੇ ਤਾਂ ਉਹ ਵੀ ਬੜਾ ਵ- ਭਾਰ ਚੱਕਣ ਲੱਗਿਆ ਬੜੇ ਥੱਕ ਜਾਂਦੇ ਨੇ ਤੇ ਬੜਾ ਦਰਦ ਕਰਦੇ ਉਹਨਾਂ ਦੇ ਹੱਥ ਪੈਰ ਵੀ, ਪਰ ਤੁਸੀਂ ਕੰਨਾਂ ਦੇ ਨਾਲ ਭਾਰ ਚੱਕੀ ਜਾਂਦੇ ਹੋ, ਮੋਟਿਵ ਕੀ ਹੈ ਅੱਗੇ ਜ- ਜਾਣ ਦਾ?
ਬਸ ਮੋਟਿਵ ਇਹੀ ਆ ਵੀ ਮੈਂ ਇੰਡੀਆ ਦਾ ਨਾਮ ਰੋਸ਼ਨ ਕਰਨਾ ਜੀ, ਪੂਰੇ ਵਰਲਡ ਦੇ ਵਿੱਚ ਚਮਕਾਉਣਾ ਵਾ।
ਹੂੰ। ਹੂੰ।
ਤੇ ਫਿਲਹਾਲ ਤਾਂ ਹਜੇ ਕਿਸੇ ਨੇ ਚੱਕਿਆ ਨਹੀਂ ਮੈਂ। ਤੇ ਜਿਹੜੀ ਬਾਹਰਲੀ ਕੰਟਰੀ ਹੈ, ਜਿੰਨੇ ਵੀ ਗੋਰੇ ਆ ਹਨਾ, ਤੇ ਉਹ ਸੋਚਦੇ ਆ ਵੀ ਇੰਡੀਆ ਦੇ ਵਿੱਚ ਅ, ਵੀ ਨੌਜਵਾਨੀ ਦੇ ਅ, ਨਸ਼ਿਆਂ 'ਚ ਡੁੱਬੀ ਹੋਈ ਹੈ। ਉਹਨਾਂ ਨੂੰ ਮੈਂ ਸਾਰਿਆਂ ਨੂੰ ਦਿਖਾਉਣਾ ਵਾ ਵੀ ਇੰਡੀਆ ਜਿਹੜਾ ਆਪਣਾ ਨ- ਨਸ਼- ਨਸ਼ੇ 'ਚ ਨਹੀਂ ਡੁੱਬਿਆ ਹੈਗਾ, ਤੇ ਮੇਰੇ ਵਰਗੇ ਕਿੰਨੇ ਹੀਰੇ ਨੇ। ਤਾਂ ਇਹ ਵੇਟ ਚੱਕ ਕੇ ਮੈਂ ਬਾਹਰਲੇ ਗੋਰਿਆਂ ਨੂੰ ਦਿਖਾਉਣਾ ਚਾਹੁੰਦਾ ਵੀ ਵੀ ਪੰਜਾਬ ਦੇ ਵਿੱਚ ਵੀ ਪੰਜਾਬੀ ਨੌਜਵਾਨ ਵਸਦੇ ਨੇ।
ਮਤਲਬ ਜਿਹੜੇ ਪੰਜਾਬ ਦੇ ਵਿੱਚ ਨੌਜਵਾਨੀ ਨਸ਼ਿਆਂ 'ਚ ਫਸੀ ਆ ਔਰ ਤੁਸੀਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਵੀ ਨਾਮ ਬਣਾਇਆ ਜਾ ਸਕਦਾ ਹੈ।
ਹਾਂਜੀ। ਹਾਂਜੀ ਹਾਂਜੀ, ਮਤਲਬ ਮੇਲ ਜਿਵੇਂ ਕਹ ਲਓ ਮੇਰ ਮੇਰਾ ਮੋਟਿਵ ਹੈਗਾ ਜਿਹੜਾ ਪੰਜਾਬ ਪੰਜਾਬ 'ਚ ਹਰੇਕ ਹਰੇਕ ਕੋਈ ਆ ਕੇ ਕਹਿ ਦਿੰਦਾ ਵੀ ਪੰਜਾਬ 'ਚ ਨਸ਼ਾ ਬਹੁਤ ਆ, ਪੰਜਾਬ 'ਚ ਨਸ਼ਾ ਬਹੁਤ ਆ। ਸੋ ਉਹਨਾਂ ਨੂੰ ਮੇਰਾ ਇਹ ਜਵਾਬ ਆ ਵੀ ਪੰਜਾਬ 'ਚ ਨਸ਼ਾ ਨਹੀਂ ਹੈਗਾ, ਪੰਜਾਬ 'ਚ ਹੀਰੇ ਵੀ ਹੈਗੇ ਆ। ਤਾਂ ਸੋ ਇਹ ਵੇਟ ਚੱਕ ਕੇ ਮੈਂ ਦਿਖਾਉਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਨਸ਼ਾ ਘੱਟ ਆ, ਤੇ ਆਹ ਕੁਛ ਅ, ਕਰਨ ਵਾਲੇ ਨੌਜਵਾਨ ਬਹੁਤ ਨੇ, ਜਿੱਦਾਂ ਮੈਂ ਕਰ ਰਿਹਾ ਜੀ।
ਚਲੋ, ਜਿਹੜੇ ਨੌਜਵਾਨ ਇਹਨਾਂ ਤਸਵੀਰਾਂ ਨੂੰ ਦੇਖ ਰਹੇ ਨੇ ਉਹ ਅ, ਅ, ਕਿਉਂਕਿ ਇਹ ਦਸ ਕਿਲੋ, ਦਸ ਕਿਲੋ, ਦਸ ਕਿਲੋ, ਦਸ ਕਿਲੋ ਚਾਰ ਪਲੇਟਾਂ, ਉਸ ਤੋਂ ਬਾਅਦ ਇਹ ਦਸ ਕਿਲੋ, ਦਸ ਕਿਲੋ, ਚਾਰ ਤੇ ਦੋ ਛੇ ਪਲੇਟਾਂ ਹੋ ਗਈਆਂ, ਔਰ ਬਾਕੀ ਪੰਜ ਪੰਜ ਕਿਲੋ ਦੀ ਪਲੇਟਾਂ ਨੇ। ਰੋਡ ਦਾ ਵੀ weight ਹੈਗਾ, ਇਹ ਕਲੰਪ ਜਿਹੜਾ ਹੈ ਇਹਦਾ weight ਵੀ ਹੈਗਾ। ਟੋਟਲ ਜਿਹੜਾ weight ਹੈ, ਇਹ weight ਹੈਗਾ ਚੁਰਾਸੀ ਪੁਆਇੰਟ ਪੰਜ ਸੌ ਅੱਸੀ ਕਿਲੋ ਔਰ ਗਿਨੀਜ਼ ਵਰਲਡ ਰਿਕਾਰਡ ਤੋੜਿਆ। ਇਹ ਜਿਹੜਾ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ weight ਦੇ ਨਾਲ ਨਾਲ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਵੀ ਤਸਵੀਰ ਦਿਖਾਣੀ ਜ਼ਰੂਰੀ ਹੈ। ਔਰ ਇਹ ਤੇਈ ਮਈ ਵੀਹ ਸੌ ਪੱਚੀ ਨੂੰ ਤੁਸੀਂ ਇਹ ਰਿਕਾਰਡ ਤੋੜਿਆ।
ਹਾਂਜੀ ਹਾਂਜੀ।
ਔਰ ਇਹ ਪਹਿਲੇ ਪ੍ਰੈਕਟਿਸ ਕੀਤੀ ਗਈ AmrikSingh ਵੱਲੋਂ, ਫਿਰ ਇੱਥੋਂ ਤੱਕ ਪਹੁੰਚਿਆ, ਫਿਰ ਇਹ ਰਿਕਾਰਡ ਦੇ ਹੱਥ ਆਇਆ। ਇਸ ਤੋਂ ਪਹਿਲੇ ਕਿਹਨੇ ਤੋੜਿਆ ਸੀ ਰਿਕਾਰਡ?
ਇਹ ਲੁਧਿਆਣੇ ਦਾ ਸੀਗਾ ਜੀ, ਉਹਨੇ ਬਿਆਸੀ ਛੇ ਸੌ ਚੱਕਿਆ ਸੀਗਾ, ਉਹਨੂੰ ਸਪਾਂਸਰ ਹੋ ਗਈ ਜੀ। ਚਲੋ ਮੈਂ ਤਾਂ ਕਿਸੇ ਨੂੰ ਕਿਹਾ ਨਹੀਂ ਵੀ ਮੈਨੂੰ ਸਪੋ- ਨਾ ਮੈਂ ਮਦਦ ਮੰਗੀ ਆ, ਮੈਂ ਤਾਂ ਆਪਣੀ ਇਹੀ ਛੱਤ ਦੇ ਉੱਪਰ ਰਿਕਾਰਡ ਬਣਾਤਾ ਸੀਗਾ। ਉਹ ਟਰਕੀ 'ਚ ਗਿਆ ਸੀ, ਦੋ ਹਜ਼ਾਰ ਤੇਰਾਂ 'ਚ ਬਣਾਇਆ ਸੀ ਉਹਨੇ, ਉਹਦਾ ਪੰਜ ਸੈਕਿੰਡ ਸੀ, ਆਪਣਾ ਚੌਦਾਂ ਸੈਕਿੰਡ ਹੋਲਡ ਆ ਜੀ।
ਹੂੰ।
ਹਾਂਜੀ।
ਅੱਛਾ, ਨਾਲ ਸਾਥੀ ਵੀ ਨੇ, ਕਿਵੇਂ ਲੱਗਦਾ ਜੀ?
ਦੇਖੋ ਜੀ, ਰਿਕਾਰਡ ਬਣਦੇ ਟੁੱਟਣ ਜਾਣੀ ਟੁੱਟਣ ਵਾਸਤੇ ਹੁੰਦੇ ਨੇ। ਸਾਨੂੰ ਬੜਾ ਖੁਸ਼ੀ ਆ ਤੇ ਸਾਨੂੰ ਕਿਸੇ ਨੇ ਜੀ ਮਤਲਬ ਚੈਲੰਜ ਵੀ ਕੀਤਾ ਸੀਗਾ ਵੀ ਇਦਾਂ ਹੋ ਨਹੀਂ ਸਕਦਾ। ਜਦੋਂ ਬੰਦਾ ਨਾ ਆਪਣੇ ਮਨ 'ਚ ਠਾਣ ਲਵੇ ਇਨਸਾਨ ਵੀ ਉਹ ਚਾਹਵੇ ਤਾਂ ਹੋ ਸਕਦਾ। ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਵਾਕਾਂ ਦੇ ਅਨੁਸਾਰ ਮਹਾਰਾਜ ਦੇ ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਭਰਾ ਨੇ ਇੱਕ ਦਿਨ ਨਿਸ਼ਚਾ ਬਣਾ ਲਿਆ ਸੀਗਾ ਵੀ ਮੈਂ ਵਰਲਡ ਰਿਕਾਰਡ ਤੋੜਨਾ, ਤੇ ਉਹ ਦਿਨ ਦੂਰ ਨਹੀਂ, ਇਹਨੇ ਵਰਲਡ ਰਿਕਾਰਡ ਤੋੜਤਾ। ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਆ। ਅਸੀਂ ਇਕੱਠੇ ਹੀ ਪ੍ਰੈਕਟਿਸ ਕਰਦੇ ਰਹੇ ਹਾਂ। ਮੇਰੇ ਕੋਲ ਇੱਥੇ ਪ੍ਰੈਕਟਿਸ ਕਰਦਾ ਸੀ, ਅਸੀਂ ਦਸ ਕਿਲੋ ਤੋਂ ਸਟਾਰਟ ਕੀਤਾ ਸੀ। ਕਰਦੇ ਕਰਦੇ ਅੱਜ ਮਾਲਕ ਦੀ ਇੰਨੀ ਕਿਰਪਾ ਹੋਈ ਤੇ ਸਾਡਾ ਭਰਾ ਅੱਜ ਵਰਲਡ ਰਿਕਾਰਡ ਚੈਂਪੀਅਨ ਬਣ ਗਿਆ।
ਚਲੋ, ਮੇਰੇ ਨਾਲ ਇੱਕ ਹੋਰ ਸਾਥੀ ਹੈ, ਮੈਂ ਸੁਣਿਆ ਤੁਸੀਂ ਵੀ ਨਾਲ ਪ੍ਰੈਕਟਿਸ ਕਰ ਰਹੇ ਹੋ।
ਹਾਂਜੀ, ਮੈਂ ਸਟੂਡੈਂਟ ਹਾਂ ਜੀ ਭਾਈ ਦਾ।
ਹੂੰ।
ਹਾਂਜੀ।
ਤੇ ਚੱਕਿਆ ਭਾਰਪੂਰ?
ਭਾਰ ਜੀ ਬਸ ਤਿਆਰੀ ਕਰਾ ਰਹੇ ਭਾਈ।
ਨਹੀਂ, ਭਾਰ ਨਹੀਂ ਚੱਕਿਆ ਜੀ ਇਹਦਾ। ਇਹਨਾਂ ਦਾ ਬਹੁਤ ਜਲਦ ਗਿਨੀਜ਼ ਵਰਲਡ ਰਿਕਾਰਡ ਬਣਾ ਕੇ ਇਹਨਾਂ ਨੂੰ ਤੁਹਾਡੇ ਮੈਂ ਰੂਬਰੂ ਕਰਾਊਂਗਾ ਜੀ ਮੈਂ।
ਮੈਂ ਇਹਨਾਂ ਕੋਲ ਵੀ ਪੁੱਛਣਾ, ਕਿਹਦੇ ਚ ਤੋੜੋਗੇ ਫਿਰ ਰਿਕਾਰਡ? ਇਹਨਾਂ ਨਾਲ ਤਾਂ ਕੰਨਾਂ ਨਾਲ ਭਾਰ ਚੱਕ ਲਿਆ।
ਇਹ ਸੀਕਰੇਟ ਆ ਜੀ ਉਹ।
ਸੀਕਰੇਟ ਆ ਜੀ ਉਹ, ਜਿੱਦਣ ਬਣ ਗਏ ਉਦੋਂ ਤੁਹਾਡੇ ਸਾਹਮਣੇ ਆ ਜਾਊਗਾ।
ਅੱਛਾ,
ਹਾਂਜੀ,
ਮਤਲਬ ਉਹ ਵੀ ਅਨੋਖਾ ਭਾਰ ਚੱਕੇ ਚੱਕੋਗੇ ਤੁਸੀਂ,
ਨਹੀਂ ਨਹੀਂ, ਉਹ ਅਲੱਗ ਆ ਜੀ, ਉਹ ਉਹ ਵੀ ਡੇਂਜਰ ਹੀ ਆ ਜੀ।
ਉਹ ਕੁਛ ਡਿਫਰੈਂਟ ਹੀ ਹੋਊਗਾ ਜੀ, ਕੁਛ
ਹੱਥ ਨਾਲ ਚੱਕੋਗੇ, ਲੱਤਾਂ ਨਾਲ ਚੱਕੋਗੇ?
ਕੁਛ ਅਲੱਗ ਹੀ ਹੋਊਗਾ ਜੀ ਉਹ।
ਅੱਛਾ, ਸੋ ਇਹ ਇਹ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਉਸ ਨੌਜਵਾਨੀ ਨੂੰ ਇੱਕ ਮੈਸੇਜ ਵੀ ਹੈ।
ਹਾਂਜੀ।
ਜਿਹੜੇ ਨੌਜਵਾਨ ਨਸ਼ਿਆਂ 'ਚ ਜਾ ਰਹੇ ਨੇ ਲਗਾਤਾਰ, ਉਹਨਾਂ ਨੂੰ ਵੀ ਇੱਕ ਮੈਸੇਜ ਹੈ, ਉਹਨਾਂ ਪਰਿਵਾਰਾਂ ਨੂੰ ਮੈਸੇਜ ਹੈ, ਕਿਉਂਕਿ ਇਹ ਇੰਨਾ ਭਾਰ ਕੰਨ ਦੇ ਨਾਲ ਚੱਕਣਾ ਔਰ ਇਹ ਕੰਨ ਦੇ ਹਾਲਾਤ ਜਿਹੜੇ ਨੇ, ਇਹ ਜ਼ਖਮੀ ਹੋਇਆ ਕੰਨ ਇਹ ਇਸ ਦੇ ਇਹ ਜਦੋਂ ਚੱਕਿਆ ਤਾਂ ਤੁਸੀਂ ਦੇਖੋ ਕਿਵੇਂ ਇੱਕ ਪਾਸੇ ਤੁਸੀਂ ਤਸਵੀਰਾਂ ਦੇਖੋ ਕਿ ਕਿਵੇਂ ਕੰਨ ਦੇ ਨਾਲ ਚੁਰਾਸੀ ਪੁਆਇੰਟ ਪੰਜ ਸੌ ਅੱਸੀ ਕਿਲੋ ਇਹ ਭਾਰ ਚੱਕ ਲਿਆ ਇਸ ਨੌਜਵਾਨ ਨੇ। ਕੀ ਮੈਸੇਜ ਕੀ ਦੋਗੇ ਨੌਜਵਾਨਾਂ ਨੂੰ?
ਦੇਖੋ ਜੀ, ਮੈਂ ਤਾਂ ਇਹੀ ਕਹਿੰਦਾ ਵਾ ਵੀ ਵੱਧ ਤੋਂ ਵੱਧ ਗਰਾਊਂਡ 'ਚ ਜੁੜੋ ਅਤੇ ਵੱਧ ਤੋਂ ਵੱਧ ਖੁਰਾਕ ਖਾਓ। ਜੇ ਤੁਸੀਂ ਗਰਾਊਂਡ 'ਚ ਜੁੜੋਗੇ ਤਾਂ ਫੇਰ ਹੀ ਕੁਛ ਕਰ ਸਕਦੇ ਹੋ।
ਅੱਛਾ, ਇਹਦੇ ਵਾਸਤੇ ਖੁਰਾਕ ਕੀ ਖਾਂਦੇ ਹੋ?
ਮੇਰਾ ਪੰਜ ਕਿੱਲੋ ਦੇਸੀ ਘਿਓ ਆ ਜੀ, ਬਾਕੀ ਡਰਾਈ ਫਰੂਟ ਹੋ ਗਿਆ ਅਤੇ
ਡਰਾਈ ਫਰੂਟ ਤੇ ਦੇਸੀ ਘਿਓ ਦੀ ਮਜ਼ਬੂਤੀ ਹੈ ਕੰਨ ਦੇ ਨਾਲ।
ਹਾਂਜੀ, ਪੰਜ ਕਿੱਲੋ ਘਿਓ ਮੇਰਾ ਇੱਕ ਮਹੀਨੇ ਦਾ ਜੀ। ਮੈਂ ਮੈਨੂੰ ਤੁਸੀਂ ਹੁਣ ਕੌਲਾ ਮੰਗਾ ਦਿਓ, ਮੈਂ ਹੁਣ ਵੇਚ ਦੂੰਗਾ ਜੀ ਕੌਲਾ।
ਇਹ ਕੋਈ ਕਈ ਵਾਰੀ ਪ੍ਰੋਬਲਮ ਨਹੀਂ ਆਈ ਕੰਨ ਦੇ ਅੰਦਰ ਦਰਦ ਹੁੰਦੀ ਹੋਵੇ ਬਹੁਤ ਥੱਲੇ ਤੱਕ?
ਮਾੜੀ ਮੋਟੀ ਹੁੰਦੀ ਹੈ ਜੀ, ਪਰ ਖੁਰਾਕ ਇੰਨੀ ਕੁ ਵਧੀਆ ਮੇਨਟੇਨੈਂਸ ਕੀਤੀ ਹੋਈ ਆ ਅਤੇ ਉਹ ਦਰਦ ਦਾ ਪਤਾ ਹੀ ਨਹੀਂ ਲੱਗਦਾ ਮੈਨੂੰ।
ਚਲੋ, ਇਹ ਇਹ ਤਸਵੀਰ ਆਪਣੇ ਆਪ ਦੇ ਵਿੱਚ ਇੱਕ ਹੌਸਲੇ ਦੀ ਹੈ, ਜਜ਼ਬੇ ਦੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.